60 ਸਾਲ ਦੀ ਉਮਰ ਤੋਂ ਬਾਅਦ ਆਪਾਂ ਨੂੰ ਕਿਵੇਂ ਤੰਦਰੁਸਤ ਰਹਿਣਾ ਚਾਹੀਦਾ ਹੈ? ਆਪਾਂ ਸੋਚਦੇ ਹਾਂ ਵੀ ਗੋਡਾ ਪੂਰਾ ਮੁੜਦਾ, ਆਪਾਂ ਤੰਦਰੁਸਤ ਹੈ, ਪਰ ਨਹੀਂ, ਗੋਡਾ ਜਿੰਨਾ ਮੁੜਨਾ ਜ਼ਰੂਰੀ ਹੈ, ਗੋਡਾ ਓਨਾ ਸਿੱਧਾ ਕਰਨਾ ਵੀ ਜ਼ਰੂਰੀ ਹੈ। ਸੋ ਅਗਰ ਤੁਹਾਡੀ ਉਮਰ 60 ਸਾਲ ਹੈ ਔਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਅੱਜ ਵਾਲੀ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਜਦੋਂ ਆਪਾਂ ਕਸਰਤਾਂ ਕਰਦੇ ਹਾਂ ਤਾਂ ਆਪਾਂ ਤੰਦਰੁਸਤ ਰਹਿ ਜਾਂਦੇ ਹਾਂ। ਕਿਉਂਕਿ ਜ਼ਿਆਦਾਤਰ ਕੀ ਦੇਖਿਆ ਗਿਆ ਹੈ, ਰਿਟਾਇਰਮੈਂਟ ਤੋਂ ਬਾਅਦ ਆਪਾਂ ਨੂੰ blood pressure, sugar, thyroid, prostate ਦੀ ਪ੍ਰੋਬਲਮ, ਹੋਰ ਅਨੇਕ ਪ੍ਰੋਬਲਮਸ ਆਪਾਂ ਨੂੰ ਆ ਕੇ ਚਿੰਬੜ ਜਾਂਦੀਆਂ ਨੇ ਔਰ ਆਪਾਂ ਡੇ ਬਾਏ ਡੇ, ਮਤਲਬ ਦਿਨ ਪ੍ਰਤੀ ਦਿਨ ਆਪਾਂ ਕਮਜ਼ੋਰ ਹੋਣ ਲੱਗ ਜਾਂਦੇ ਹਾਂ। ਸੋ ਬਿਲਕੁਲ ਨਹੀਂ ਘਬਰਾਉਣਾ, ਤੁਸੀਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰੋ, ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, this is Dr.Gursher Singh Saran. ਸਭ ਤੋਂ ਪਹਿਲੀ ਜਿਹੜੀ ਕਸਰਤ ਤੁਸੀਂ ਕਰਨੀ ਹੈ, ਮਤਲਬ 15 ਤੋਂ 20 ਮਿੰਟ ਨਾ ਤੁਸੀਂ ਰੋਜ਼ਾਨਾ ਸਵੇਰੇ ਔਰ ਸ਼ਾਮ ਸੈਰ ਕਰੋ। 20 ਮਿੰਟ ਘੱਟੋ ਘੱਟ ਸਵੇਰੇ ਔਰ 15 ਮਿੰਟ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਜ਼ਰੂਰ ਕਰੋ ਸ਼ਾਮ ਵਾਲੀ ਸੈਰ। ਸਵੇਰੇ ਦਾ ਤੁਸੀਂ ਖਾਲੀ ਪੇਟ ਸੈਰ ਕਰ ਸਕਦੇ ਹੋ। ਹੁਣ ਆਪਾਂ ਕਸਰਤਾਂ ਦੀ ਗੱਲ ਕਰਾਂਗੇ। ਜਿਹੜੀ ਪਹਿਲੀ ਐਕਸਰਸਾਈਜ਼ ਤੁਸੀਂ ਕਰਨੀ ਹੈ, ਤੁਸੀਂ ਕੁਰਸੀ ਤੇ ਬੈਠੋ ਔਰ ਆਪਣੇ ਜਿਹੜੇ ਕੁਆਡਰੀਸੈਪ ਮਸਲਸ ਨੇ, ਦੇਖੋ ਤੁਸੀਂ ਇਸ ਨੂੰ ਆਪਾਂ ਨੀਚੇ ਨੂੰ ਪ੍ਰੈਸ ਕਰ ਰਹੇ ਹਾਂ ਨਾ, ਇਸ ਨੂੰ ਆਪਾਂ ਥੋੜੀ ਟਾਈਟ ਕਰਾਂਗੇ। ਦੇਖੋ, ਆ ਦੇਖੋ, ਟਾਈਟ ਕੀਤੇ ਔਰ ਇੱਥੇ ਤੁਸੀਂ 10 ਸੈਕਿੰਡ ਹੋਲਡ, 1 2 3 4 5 6 7 8 9 10, then ਛੱਡ ਦਿਓ। ਦੋਨੋਂ ਸਾਈਡ ਕਰਨੀ ਹੈ ਇਹ ਕਸਰਤ। ਬਿਲਕੁਲ ਕੁਆਡਰੀਸੈਪ ਮਸਲ ਇਦਾਂ ਦੇਖੋ ਟਾਈਟ ਹੋਣਾ ਚਾਹੀਦਾ, then relax, tight ਹੋਣਾ ਚਾਹੀਦਾ, then relax. ਇਸ ਨੂੰ ਤੁਸੀਂ 10 ਸੈਕਿੰਡ ਗਿਣਨਾ ਔਰ 10 ਵਾਰੀ ਇੱਧਰ, 10 ਵਾਰੀ ਇੱਧਰ। ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ, ਤੁਸੀਂ ਇੱਕ ਪਿੱਲੋ ਜਾਂ ਸਰਾਣਾ ਕੁਛ ਵੀ ਲਓ, ਦੋਨਾਂ ਗੋਡਿਆਂ ਦੇ ਵਿਚਾਲੇ ਬੈਠ ਕੇ ਇਦਾਂ ਇਸ ਨੂੰ ਘੁੱਟੋ, 10 second hold, then relax, 10 second hold, then relax, 4 ਤੋਂ 5 ਸੈੱਟ ਲਾਓ। ਉਸ ਤੋਂ ਬਾਅਦ ਚੇਅਰ ਤੇ ਹੀ ਸਿਟ ਟੂ ਸਟੈਂਡ, ਮਤਲਬ ਦੋਨੋਂ ਹੱਥ ਫੜ ਕੇ ਇਦਾਂ ਆਪਾਂ ਖੜੇ ਹੋਵਾਂਗੇ ਔਰ ਬੈਠਾਂਗੇ ਕੁਰਸੀ ਦੀ ਐਜ ਤੇ, ਮਤਲਬ ਕੁਰਸੀ ਦੀ ਕਿਨਾਰੇ ਤੇ ਹਲਕਾ ਜਿਹਾ ਖੜੇ ਹੋਣਾ ਔਰ ਹਲਕਾ ਜਿਹਾ ਬੈਠਣਾ। ਗੋਡੇ ਆ ਜਿਹੜੇ ਉਹ ਮੁੜੇ ਰਹਿਣਗੇ, ਬਿਲਕੁਲ ਸਿੱਧੇ ਨਹੀਂ ਕਰਾਂਗੇ, ਬਸ ਮੁੜੇ ਰਹਿਣਗੇ, ਬੈਠਾਂਗੇ, ਮੁੜੇ ਰਹਿਣਗੇ, ਬੈਠਾਂਗੇ। 10 ਵਾਰੀ ਕਰੋ, 3 ਤੋਂ 4 ਸੈੱਟ ਲਾਓ। ਔਰ ਹੁਣ ਜਿਹੜੀਆਂ ਕਸਰਤਾਂ ਪੈ ਕੇ ਕਰਨੀਆਂ ਨੇ ਤੁਹਾਨੂੰ ਉਹ ਦੱਸਣ ਲੱਗੇ ਆ। ਬੈੱਡ ਤੇ ਪੈ ਜਾਓਗੇ। ਨੰਬਰ 1 ਐਕਸਰਸਾਈਜ਼ ਤੁਸੀਂ ਬ੍ਰਿਜਿੰਗ ਕਰਨੀ ਹੈ, 10 ਸੈਕਿੰਡ ਹੋਲਡ, then relax. ਉਸ ਤੋਂ ਬਾਅਦ ਨੀ ਟੂ ਚੈਸਟ ਕਰਨੀ ਹੈ double, 10 second hold, then relax. ਇਸ ਦੇ 10-10 ਸੈੱਟ ਲਾਓ ਔਰ ਆਖਿਰ ਦੇ ਵਿੱਚ ਹਾਫ ਕੋਬਰਾ ਕਰੋ, then relax. ਮਤਲਬ ਦੋਨੋਂ ਹੱਥ ਮੋਢਿਆਂ ਥੱਲੇ ਆਉਣਗੇ, ਹਾਫ ਕੋਬਰਾ, ਪੂਰੀ ਕੋਬਰਾ ਨਹੀਂ ਕਰਨੀ, ਸਿਰਫ ਹਾਫ ਕੋਬਰਾ। ਔਰ ਨਾਲ ਇੱਕ ਵਾਰ ਫਿਰ ਮੈਂ ਤੁਹਾਨੂੰ ਕਹਿਣਾ, ਸੈਰ ਕਰੋ, ਤੁਸੀਂ 60 ਸਾਲ ਦੀ ਉਮਰ ਤੋਂ ਬਾਅਦ ਵੀ ਬਿਲਕੁਲ ਤੰਦਰੁਸਤ ਰਹਿ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।